ਚੱਲ ਰਿਹਾ ਵਾ ਜੀ। ਉਹਦੇ 'ਚ ਜਿਹੜੀ ਰੋਜ਼ਾਨਾ ਦੀ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਉਹਦੀ ਲੜੀ ਦੇ ਵਿੱਚ ਕੱਲ੍ਹ ਫੇਰ ਅਸੀਂ ਡਿਊਰਿੰਗ ਸਰਚ ਇੱਕ ਪ੍ਰਭਜੀਤ ਸਿੰਘ ਪੁੱਤਰ ਸੁਖਦੀਪ ਸਿੰਘ ਵਾਸੀ ਖਾਨਕੋਟ ਜਿਹੜਾ ਵਾ, ਉਹਨੂੰ ਅਸੀਂ ਗ੍ਰਿਫਤਾਰ ਕਰਕੇ ਉੱਥੋਂ 60 ਗ੍ਰਾਮ ਹੈਰੋਇਨ ਰਿਕਵਰੀ ਕੀਤੀ ਆ। ਇੱਕ ਚੋਰੀ ਦਾ ਮੋਟਰਸਾਈਕਲ ਸੀ, ਉਹਦੇ ਕੋਲੋਂ ਉਹ ਰਿਕਵਰ ਕੀਤਾ ਵਾ। ਇਸ ਤੋਂ ਇਲਾਵਾ ਅਸੀਂ ਜਿਹੜੇ ਤਸਕਰ ਬੇਲ ਆਊਟ ਹੋਏ ਸੀ ਤੇ ਫਿਰ ਉਹਨਾਂ ਦੇ ਵਿੱਚ ਇੱਕ ਸਾਹਿਬ ਸਿੰਘ ਆ, ਉਹ ਕੱਲ੍ਹ ਹਰਪ੍ਰੀਤ ਸਿੰਘ ਆ। ਤੇ ਇਸ ਤੋਂ ਇਲਾਵਾ ਤਾਰਾਗੜ੍ਹ ਤਲਾਵਾਂ ਤੋਂ ਸਾਨੂੰ ਕੱਲ੍ਹ ਹੀ ਇੱਕ ਡਰੱਗ ਟਿਪਸ ਆਈ ਸੀ ਤੇ ਉਹ ਵੀ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕਰ ਲਏ ਆ, ਜਿਨ੍ਹਾਂ ਦੇ ਵਿੱਚ ਇੱਕ ਅਮਰੀਕ ਸਿੰਘ ਆ ਤੇ ਇੱਕ ਜਿਹੜਾ ਵਾ ਉਹ ਮੀਕੂ ਆ, ਮੀਕੂ ਨਾਂ ਦਾ ਬੰਦਾ ਵਾ, ਇਹ ਵੀ ਅਸੀਂ ਅਰੈਸਟ ਕੀਤੇ ਆ। ਤੇ ਇਸ ਤੋਂ ਇਲਾਵਾ ਅਸੀਂ ਇੱਥੇ ਜਿਹੜੀਆਂ ਦਿੱਲੀ ਤੋਂ ਜਾਂ ਬਾਹਰਲੇ ਰਾਜਾਂ ਤੋਂ ਲਗਜ਼ਰੀ ਗੱਡੀਆਂ ਫਾਈਨਾਂਸ ਕਰਾ ਕੇ ਜਾਅਲੀ ਨੰਬਰਾਂ 'ਤੇ ਤੇ ਉੱਥੋਂ ਮੁੜ ਕੇ ਇੱਥੇ ਲਿਆ ਕੇ ਤੇ ਮਹਿੰਗੇ ਰੇਟ ਦੇ ਉੱਤੇ ਵੇਚਦੇ ਸੀਗੇ, ਉਹ ਇੱਕ ਇਹੋ ਜਿਹੇ ਗਰੋਹ ਦਾ ਅਸੀਂ ਪਰਦਾਫਾਸ਼ ਕੀਤਾ, ਜਿਹਦੇ ਵਿੱਚ ਅਸੀਂ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਵਾ ਤੇ ਇੱਕ ਗੱਡੀ ਅਸੀਂ ਜਿਹੜੀ ਫੋਰਚੂਨਰ ਨਵੇਂ ਮਾਡਲ ਦੀ, ਜਿਹਦੀ ਕੀਮਤ ਕਰੀਬ 55-56 ਲੱਖ ਆ, ਉਹ ਅਸੀਂ ਜਿਹੜੀ ਆ ਕਬਜ਼ੇ 'ਚ ਲੈ ਲਈ ਹੋਈ ਆ ਤੇ ਬਾਕੀ ਜਿਹੜੀ ਇਹਦੇ ਇਸ ਮੁਕੱਦਮੇ ਦੇ ਵਿੱਚ ਤਫਤੀਸ਼ ਜਾਰੀ ਆ।
ਇਹ 'ਚ ਵੀ ਕੋਈ ਬੰਦਾ ਗ੍ਰਿਫਤਾਰ ਹੈ ਜੀ ਗੱਡੀਆਂ ਦੇ ਮਾਮਲੇ?
ਨਹੀਂ, ਅਜੇ ਇਹ ਸਾਰਾ ਗਰੋਹ ਜਿਹੜਾ ਵਾ ਇਹ ਅੰਡਰਗਰਾਉਂਡ ਆ। ਇਹਦੇ 'ਚ ਦੋ ਬੰਦੇ ਜਿਹੜੇ ਗ੍ਰਿਫਤਾਰ ਪਹਿਲਾਂ ਹੋ ਚੁੱਕੇ ਆ, ਜਿਹੜੇ ਮਾਸਟਰਮਾਈਂਡ ਸੀਗੇ, ਉਹ ਦਿੱਲੀ ਕ੍ਰਾਈਮ ਬ੍ਰਾਂਚ ਨੇ ਗ੍ਰਿਫਤਾਰ ਕਰਕੇ ਉਹਨਾਂ ਤੋਂ 36 ਗੱਡੀਆਂ ਜਿਹੜੀਆਂ ਵਾ ਉਹ ਵੱਖ-ਵੱਖ ਆਪਣੇ ਪੰਜਾਬ ਦੇ ਵਿੱਚੋਂ ਤੇ ਜੰਡਿਆਲੇ ਚੋਂ ਬਰਾਮਦ ਕਰਕੇ ਖੜੀਆਂ ਵਾ।
ਸਰ, ਜਿਹੜੀ 60 ਗ੍ਰਾਮ ਹੈਰੋਇਨ ਫੜੀ ਗਈ ਹੈ, ਕੀ ਉਹ ਇਹਦਾ ਸੇਵਨ ਕਰਦਾ ਸੀ ਜਾਂ ਫਿਰ ਇਹਦੀ ਤਸਕਰੀ ਕਰਦਾ ਸੀ?
ਨਹੀਂ, ਤਸਕਰੀ ਕਰਦਾ ਸੀ ਜੀ, ਤਸਕਰੀ ਕਰਦਾ ਸੀ।
ਇਹ ਕਿੱਥੋਂ ਲੈਂਦਾ ਸੀ ਤੇ ਕਿਹਨੂੰ ਵੇਚਦਾ ਸੀ?
ਇਹ ਹੁਣ ਅਜੇ ਰਾਤੀ ਲੇਟ ਨਾਈਟ ਹੀ ਫੜਿਆ ਵਾ, ਪੁੱਛਗਿੱਛ ਜਾਰੀ ਆ। ਇਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਆ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਤੇ ਨੋਮੀਨੇਟ 29 NDPS act ਦੇ ਵਿੱਚ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ।